ਅਸੀਂ ਚੱਲੇ ਆਂ ਅੱਜ ਤਲਨ ਸਾਹਿਬ ਮੱਥਾ ਟੇਕਣ। ਕੀ ਹੋਇਆ ਮੰਮੀ? ਗੋਡਾ ਅੜ ਗਿਆ। ਅੜ ਗਿਆ, ਬਹਿ ਜਾਓ।
ਗੋਲੀ ਅੰਦਰ ਤੇ ਯਾਰ ਜਲੰਧਰ।
ਦਮ ਜਲੰਧਰ। ਦਮ ਜਲੰਧਰ।
ਅੱਛਾ, ਦਮ ਜਲੰਧਰ, ਸੌਰੀ। ਹੁਣ ਚੱਲੀਏ ਆਪਾਂ ਫਿਰ।
ਹੋਰ ਚਲੋ, ਹੋ ਗਏ ਆ ਤਿਆਰ, ਰੈਡੀ।
ਹਨਾ, ਖਿੱਚ ਖਿੱਚ ਕੇ ਚੈੱਕ ਕਰਦੇ ਨੇ ਸਾਡੇ ਘਰ ਦੇ ਕਿ ਲੋਕ ਲੱਗ ਗਏ। ਪੱਲੂ ਤੇ ਪਾਪਾ ਦੀ ਮੈਚਿੰਗ ਹੋਈ ਹੈ।
ਲਓ ਜੀ, ਅਜੇ ਮੱਥਾ ਟੇਕਣ ਗਏ ਨਹੀਂ ਅੰਦਰ ਤੇ ਖਾਣ ਦਾ ਪਹਿਲਾਂ ਪੈ ਗਿਆ ਇਹਨੂੰ। ਲੈ ਹੜ, ਪੂਰਾ ਮੇਲਾ ਲੱਗਾ ਹੋਇਆ ਆ।
ਦੇ ਹਿਸਾਬ ਨਾਲ ਉਹਦੇ ਨਾਲ ਹੀ ਰਹੋਗੇ ਤਾਂ।
ਪਾਪਾ ਕਿੱਥੇ ਆ? ਇੱਥੇ ਲੈ ਲਓ ਤੁਸੀਂ ਮੇਰੇ ਤੋਂ।
ਕੋਈ ਨਹੀਂ। ਲਓ ਜੀ, ਇੱਧਰ ਪ੍ਰਸ਼ਾਦ ਦੀ ਵੀ ਦੇਖੋ ਪਹਿਲਾਂ ਸਨੈਪ ਪੈ ਰਹੀ ਆ। ਲੈਣਾ ਕੀ ਆ? ਚਲੋ ਫਿਰ। ਲਓ ਜੀ, ਇੱਧਰ ਹੁਣ ਲੱਗੇ ਆ ਜੀ ਕਰਨ ਸ਼ਾਪਿੰਗ। ਕਾਲੇ ਲੂਣ ਵਾਲੀਆਂ ਆ, ਮਿੱਠੀਆਂ ਸੰਤਰੀਆਂ।
ਤੇਰੇ ਵਾਲੀ
ਇੱਕ ਰੱਖੋ, ਇੱਕ ਹੀ ਪਾਕਟ।
ਹੈ ਆਹ ਦੇਖੋ, ਉਹ ਵਰੇਡ ਕਰਕੇ ਕਰਦੀ ਪਈ। ਚਾਰ ਪੰਜ ਵਾਰੀ ਕਹਿਤਾ ਆ, ਘਰ ਜਾ ਕੇ ਮਿਲਦੇ, ਘਰ ਜਾ ਕੇ ਮਿਲਦੇ, ਫੇਰ ਬਲੌਗ ਬਣਾਉਣ ਲੱਗ ਪੈਂਦੇ ਆ।
ਹੈਂ,
ਤੇ 4 ਵੱਜ ਗਏ ਆ ਜੀ ਤੇ ਆਪਾਂ ਹੁਣ ਆ ਗਏ ਆ ਜੀ ਘਰੇ।
ਤੇ
ਹੁਣ ਲੱਗੇ ਆ ਗੋਭੀ ਵਾਲੀ ਪਰੌਂਠੀ ਬਣਾਉਣ। ਤੜਕਾ ਲਾ ਕੇ ਰੱਖਿਆ ਹੀ ਆ ਸਾਰਾ ਕੁਝ। ਹੁਣ ਤੁਸੀਂ ਇਹ ਦੱਸੋ, ਰੋਟੀ ਤੁਸੀਂ ਬਣਾਣੀ ਕਿ ਮੈਂ ਬਣਾਵਾਂ? ਸਵਾਦ ਬਣਿਆ ਤੇ ਕੱਲੀ ਕੱਲੀ ਏਦਾਂ ਬਣਦੀ
ਆ ਬਹੁਤ ਸਵਾਦ ਬਣੀਆਂ ਆ ਲਾਮਲੇਟ। ਚਲੋ ਜੀ, ਕਰੋ ਬਲੌਗ the and
ਆ। ਚਲੋ ਜੀ, ਮਿਲਦੇ ਆ ਕੱਲ ਫਿਰ ਇੱਕ ਤੁਹਾਨੂੰ ਨਵੇਂ
ਨਵੇਂ ਬਲੌਗ 'ਚ।
ਲਓ ਜੀ, ਦੇ ਟਾਈਮ 12:30 ਹੋ ਗਏ ਆ ਤੇ ਕਰੋ ਜੀ ਵਲੌਗ ਦੀ ਸ਼ੁਰੂਆਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP nandra vlogs। ਉਮੀਦ ਕਰਦੇ ਆ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਕਰਦੇ ਹਾਂ ਅੱਜ ਦੇ ਵਲੌਗ ਦੀ ਸ਼ੁਰੂਆਤ। ਨਾਸ਼ਤਾ ਕਰ ਲਿਆ, ਰੋਟੀ ਪਾਣੀ ਦਾ ਸਾਰਾ ਹੋ ਗਿਆ ਆ, ਸਫਾਈਆਂ ਕਰ ਲਈਆਂ ਆ, ਨਹਾ ਲਿਆ ਨੂੰ ਲਿਆ ਸਾਰਿਆਂ ਨੇ। ਹੁਣ ਅਸੀਂ ਚੱਲੇ ਹਾਂ ਅੱਜ ਤਲਨ ਸਾਹਿਬ ਮੱਥਾ ਟੇਕਣ। ਪਾਪਾ ਕਹਿੰਦੇ ਅੱਜ ਘੁਮਾ ਕੇ ਲੈ ਕੇ ਆਣਾ, ਚਲੋ ਮੱਥਾ ਟੇਕਣ ਚੱਲਦੇ ਤਲਨ ਸਾਹਿਬ, ਠੀਕ ਆ। ਤੇ ਹੁਣ ਸੂਟ ਸਾਟ ਪ੍ਰੈਸ ਕਰ ਲਏ ਆ ਤੇ ਇੱਧਰ ਹਾਂਜੀ ਮੰਮੀ ਸਵੇਰੇ ਪਲਕ ਲਈ ਬਣਾ ਪਲਕ ਕਰ। ਓਏ ਕੀ ਹੋਇਆ ਮੰਮੀ?
ਗੋਡਾ ਅੜ ਗਿਆ,
ਅੜ ਗਿਆ, ਬਹਿ ਜਾਓ। ਸਵੇਰੇ ਪਲਕ ਕਰਕੇ ਚਾਹ ਅਸੀਂ ਅਦਰਕ ਵਾਲੀ ਨਹੀਂ ਬਣਾਈ ਹੈਗੀ, ਇਹ ਸਿੰਪਲ ਪੀਂਦੀ ਹੈ ਚਾਹ, ਇਹਦੇ ਕਰਕੇ ਸਾਨੂੰ ਚਾਹ ਨਹੀਂ ਸਵਾਦ ਲੱਗੀ।
ਅੜਿਆ ਪਿਆ, ਕਦੋਂ ਦਾ ਅੜਿਆ ਪਿਆ ਵਾ।
ਮੇਰਾ ਤਾਂ ਸਿਰ ਬੜਾ ਦੁਖਦਾ ਆ, ਮੈਨੂੰ ਚਾਹ ਨਹੀਂ ਸਵਾਦ ਲੱਗੀ।
ਲਓ ਕਿ ਨਹੀਂ ਖਾਓਗੇ ਨਹੀਂ
ਲਿਆ ਫੜਾ ਗੋਲੀ ਸਿੱਟੀ ਇੱਕ ਅੰਦਰ ਗੋਲੀ ਮਾਰੀ।
ਗੋਲੀ ਅੰਦਰ ਤੇ ਯਾਰ ਜਲੰਧਰ। ਓਕੇ,
ਦਮ ਜਲੰਧਰ। ਦਮ ਜਲੰਧਰ ਕਹੀ ਜਾਂਦਾ।
ਅੱਛਾ, ਦਮ ਜਲੰਧਰ, ਸੌਰੀ ਸੌਰੀ, ਮੈਨੂੰ ਪਤਾ ਨਹੀਂ।
ਗੋਲੀ ਅੰਦਰ, ਦਮ ਜਲੰਧਰ।
ਲਿਆਓ, ਮੈਂ ਵੀ ਮਾਰਨੀ ਆ ਇੱਕ।
ਹਾਏ, ਹੁਣ ਪੀਏ ਅਦਰਕ ਵਾਲੀ ਚਾਹ ਵਧੀਆ ਜੀ।
ਅਦਰਕ ਵਾਲੀ ਚਾਹ ਨਾਲ ਤੁਹਾਡਾ ਸਿਰ ਹਟਣਾ।
ਕੱਪੜੇ ਸੱਚੀ ਅਦਰਕ ਵਾਲੀ ਚਾਹ ਵੀ। ਕੱਪੜੇ ਪ੍ਰੈਸ ਕਰ ਲਏ ਆ, ਪਲਕ ਤਿਆਰ ਹੁੰਦੀ ਪਈ ਆ।
ਮੈਨੂੰ ਦੁੱਧ ਵਾਲਾ ਜੱਗ ਫੜਾਓ ਕੱਢ ਕੇ।
ਹੋਰ ਚਲੋ ਤੁਸੀਂ ਫੜਾਓ ਦੁੱਧ ਵਾਲਾ ਜੱਗ ਤੇ ਤੁਹਾਨੂੰ ਹੁਣ ਅਸੀਂ ਮਿਲਦੇ ਹਾਂ ਤਿਆਰ ਹੋ ਕੇ, ਠੀਕ ਹੈ।
ਹਾਂ, ਮੈਂ ਲਿਆ ਕੇ ਦਿੰਦੀ। ਉਹ ਤਿਆਰ ਕਰਾਓ, ਚਲੋ ਲੱਗੇ ਹੁਣ ਤਿਆਰ ਬਸ ਆਪਾਂ ਕਰਤੇ ਲੋਕ ਲੋਕ
ਇੱਧਰ ਟਾਈਮ 1:30 ਹੋਰ ਸਾਰੇ ਲੋਕ ਲੂਕ ਲਾ ਦਿੱਤੇ ਆ
ਆਹ ਪਾਣੀ ਦਾ ਬੂਟ ਪਾ ਫਿਰ।
ਤੇ ਹੁਣ ਚੱਲੀਏ ਆਪਾਂ ਫਿਰ, ਹਨਾ, ਸਾਰੇ ਤਿਆਰ ਆ।
ਹੋਰ ਚਲੋ, ਹੋ ਗਏ ਆ ਤਿਆਰ, ਰੈਡੀ।
ਉਧਰ ਆ ਹੈਗੀ ਤਲਵਿੰਦਰ ਦੀ ਛੋਟੀ ਭੈਣ ਪਲਵਿੰਦਰ।
ਚਲੋ ਫਿਰ ਆ ਜਾਓ।
ਹੈਲੋ ਪਲਵਿੰਦਰ।
I am Palwinder.
ਜੇ ਕਿਸੇ ਨੇ ਸ਼ੋਅ ਸ਼ੂ ਕਰਾਉਣਾ ਹੋਵੇ ਤਾਂ ਇਹਨੂੰ ਸੰਪਰਕ ਕਰਿਓ, ਠੀਕ ਆ। ਤੇ ਇੱਧਰ ਦਾਦੀ ਵੀ ਤਿਆਰ ਬੈਠੀ ਹੈ, ਥੋੜੀ ਜਿਹੀ ਖਾਂਸੀ ਕਰਦੇ ਹੋਏ।
ਉਹ ਗਾਣੇ ਗਾਉਗੇ, ਇਹ ਤਾਂ ਗਾਣੇ ਗਵਾਊਗੀ।
ਜੀ। ਤੇ ਚਲੋ, ਆਹ ਬੂਟ ਤਾਂ ਇਹ ਤੋਂ ਪੈ ਜਾਂਦੇ ਹਨਾ?
ਇਹ ਤਾਂ ਹੈਗੇ ਆ ਲੂਜ਼ ਵਾਲੇ ਆ ਨਾ, ਉਹ ਵਾਲੇ ਨੂੰ ਕਰਦੀ ਚਿੜਪਿੜ।
ਹਾਂ, ਇਹ ਪੈ ਜਾਂਦੇ। ਉਹ ਨਹੀਂ ਇਹ ਤੋਂ ਪੈਂਦੇ।
ਬਸ ਪਾਲੀ ਲੱਗ ਗਏ ਲੋਕ ਲੂਕ।
ਹੋਰ ਹੋਰ ਚਲੋ, ਲੱਗ ਗਏ ਆ ਲੋਕ ਲੁਕ।
ਬਾਹਰ ਨਵਾਂ ਲੋਕ ਲਾਈ ਆਪਾਂ ਕਹਿੰਦੇ।
ਲੱਗੇ ਹੀ ਆ।
ਚਲੋ ਬੰਨ ਲਈ ਤੇ ਤਾਂ ਬੰਨ ਬੰਨ ਲੈਂਦੀ ਆ।
ਚਲੋ ਚਲੀਏ ਫਿਰ।
ਚਲੋ ਫਿਰ ਚੱਲਦੇ ਆ ਫਿਰ ਹੋਰ।
ਚਲੋ ਚਲੀਏ, ਹੋਰ ਕੀ, ਚਲੋ ਚਲੋ।
ਤੂੰ ਲਾ ਲੂਗਾ ਲੋਕ ਇਹਨੂੰ।
ਕੈਂਡੀ ਕੈਂਡੂ, ਸਪੀਡ ਚੈੱਕ ਕਰੋ ਕੈਂਡੀ ਦੀ, ਅੱਜ ਸਲੋ ਆ ਥੋੜੀ। ਨਹੀਂ, ਕੈਂਡੀ ਉਧਰ ਚਲ ਗਈ। ਮਾਸੀ ਖਿੱਚ ਖਿੱਚ ਕੇ ਚੈੱਕ ਕਰਦੇ ਤੇ ਸਾਡੇ ਘਰ ਦੇ ਲੋਕ ਲੱਗ ਗਏ।
ਆਹ
ਇੱਧਰ 1 ਵੱਜ ਗਿਆ ਆ। ਅੱਜ ਆਪਾਂ ਜਾਵਾਂਗੇ ਨਵੀਂ ਗੱਡੀ 'ਚ।
ਠੀਕ ਹੈ।
ਹੈਗੀ ਕਿੱਥੇ ਆ? ਅੱਛਾ ਠੀਕ ਆ।
ਚੱਲ ਆ ਗਈ।
ਸਾਰੇ ਖਿਲਰੇ ਖਿਲਰੇ ਜਿਹੇ ਆ, ਕੋਈ ਉੱਧਰ ਕੋਈ ਉੱਧਰ ਕੋਈ ਇੱਧਰ।
ਅਰੇ ਮੌਸੜ ਜੀ ਉਹ ਖੜੇ ਆ।
ਉਹ ਖੜੇ ਆ ਮਾਈ ਮੌਸੜੀ। ਅੱਜ ਪੱਲੂ ਤੇ ਪਾਪਾ ਦੀ ਮੈਚਿੰਗ ਹੋਈ ਹੈ ਅੱਜ।
ਗੱਡੀ ਸਾਫ਼ ਨਹੀਂ ਹੁੰਦੀ ਆਪਣੀ, ਉਹ ਕੰਪਾਊਂਡ ਕਰਾਉਣੀ ਪੈਣੀ ਇੱਕ ਵਾਰੀ।
ਹੈਂ?
ਵਾਹ, ਆ ਭਾਂਡੇ ਵੀ ਗਏ ਹੈਗੇ ਆ ਵੀ ਸਾਰੇ ਸਾਰੇ ਲੱਗੇ ਆ। ਇਹ ਕੰਪਾਊਂਡ ਕਰਾਉਣੀ ਪੈਣੀ ਇੱਕ ਵਾਰੀ।
ਇਹ ਕੀਤੇ ਕੀ ਕਰਾਈ ਕੀ ਆ?
ਆਪਾਂ ਤਾਂ ਨਾਰਮਲ ਧਵਾਈ ਦੀ ਨਾ, ਉਹ ਨਹੀਂ ਪੁਰਾਣੇ ਦਾਗ ਦੂਗ ਪਏ ਹੋਏ ਆ।
ਨਹੀਂ, ਉਹਨਾਂ ਨੇ ਕਿਉਂ ਕੀ ਕਰਵਾਈ ਆ? ਉਹ ਮੈਂ ਕਹਿੰਦੀ ਆ ਇਹ ਉਦਾਂ
ਆਹੋ ਉਦਾਂ ਹੀ ਦਾਗ ਆ, ਕੰਪਾਊਂਡ ਕਰਾਉਣੀ ਪੈਣੀ ਇੱਕ ਵਾਰੀ।
ਧੋਤੇ ਤੇ ਵੀ ਨਹੀਂ ਹੋਣੀ।
ਚਲੋ
ਧੋਤੇ ਤੇ ਨਹੀਂ
ਉਹ ਜ਼ਿਆਦਾ
ਚਲੀਏ ਫਿਰ ਆਪਾਂ।
ਜੇ ਆਪਾਂ ਪਹੁੰਚ ਗਏ ਆ ਜੀ।
ਹੁਣੇ ਬੇਲਪੂਰੀ ਲੈ ਜਾਓ, ਬਾਅਦ ਚੋਂ ਦਿਲ ਨਹੀਂ ਕਰਦਾ ਮੇਰਾ ਤਾਂ ਲੈ ਦੋ।
ਨਾ
ਓਏ ਮੰਮੀ ਉਰੇ ਧਿਆਨ ਨਾਲ।
ਲੋ ਜੀ, ਅਜੇ ਮੱਥਾ ਟੇਕਣ ਗਏ ਨਹੀਂ ਅੰਦਰ ਤੇ ਖਾਣ ਦਾ ਪਹਿਲਾਂ ਪੈ ਗਿਆ ਇਹਨੂੰ, ਹਨਾ? ਖਾਣ ਦਾ ਪਹਿਲਾਂ ਪੈ ਗਿਆ ਇਹਨੂੰ। ਚਲੋ ਪਹੁੰਚੋ ਪਹੁੰਚੋ ਪਹੁੰਚੋ। ਲਓ ਜੀ, ਅੰਦਰ ਰਸ਼ ਬਹੁਤ ਹੋਣਾ, ਅੱਜ ਸੰਡੇ ਹੈਗਾ ਆ। ਤੇ ਚਲੋ ਅੰਦਰ ਜਾ ਕੇ ਮਿਲਦੇ ਆ ਜੀ। ਦੇਖੋ ਜੀ, ਸਭ ਤੋਂ ਪਹਿਲਾਂ ਹੀ ਕਹਿੰਦੀ ਬੇਲਪੂਰੀ ਖਾਣੀ ਆ। ਆਹ ਖੜੀ ਆ ਤੇ ਇੱਧਰ ਬੇਲਪੂਰੀ ਲੈ ਕੇ ਚੱਲੇ ਆ ਉਹਦੀ ਪਹਿਲਾਂ ਪਲਕ ਲਈ। ਲੈ ਹੜ, ਦੇਖੋ ਜੀ ਸਾਡੀ ਇਹ ਕੁੜੀ, ਮੈਂ ਕਿਹਾ ਪਹਿਲਾਂ ਹੀ ਖਾਣ ਬਹਿ ਗਈ ਆ, ਮੱਥਾ ਟੇਕਿਆ ਨਹੀਂ ਅੰਦਰ।
ਹੋਰ ਚਲੋ।
ਚਲੋ ਅੰਦਰ ਹੁਣ ਚੱਲੀਏ, ਚੱਲਦੇ ਆ। ਲਓ ਜੀ, ਪੂਰਾ ਮੇਲਾ ਲੱਗਾ ਹੋਇਆ ਆ।
ਹੋਰ ਮੈਂ ਕਿਹਾ Amazon ਤੋਂ ਜਿਹੜੀ ਮੰਗਵਾਈ, ਵੱਧ ਘੱਟ ਨੰਬਰ ਇੱਕ ਅੱਧਾ ਮੰਗਾ ਲਾਂਗੇ।
ਹੈਂ ਆਹੋ। ਲਓ ਜੀ, ਮੈਂ ਕਿਹਾ ਰਸ਼ ਪੂਰਾ, ਰਸ਼ ਪੂਰਾ, ਮੇਲਾ ਪੂਰਾ ਲੱਗਾ ਹੋਇਆ ਆ। ਤੇ ਚਲੋ ਹੁਣ ਅੰਦਰ ਪਹੁੰਚ ਕੇ ਮਿਲਦੇ ਆ ਜੀ।
ਮੈਂ ਤੁਹਾਨੂੰ ਚੱਕਿਆ ਤਾਂ ਮੈਂ ਚੱਕੀ ਜਾਣਾ।
ਪਹੁੰਚ ਗਏ ਆ ਜੀ ਆਪਾਂ ਅੰਦਰ, ਮੱਥਾ ਟੇਕ ਕੇ ਤੇ ਲੰਗਰ ਛਕ ਕੇ ਫਿਰ ਮਿਲਦੇ ਆ ਜੀ। ਤੇ ਬਣੇ ਰਹੀਓ ਸਾਡੇ ਬਲੌਗ ਦੇ ਨਾਲ।
ਬਾਬਾ ਜੀ ਨੇ ਸਾਨੂੰ ਨਾ ਰਾਤ ਨੂੰ ਜਗਾ ਕੇ ਰੱਖਣਾ, 12 ਤੋਂ 6 ਸੌਣ ਨਹੀਂ ਦੇਣਾ। ਕਹਿਣਾ ਭਾਈ ਸਵੇਰੇ ਸੌਂ ਲਿਓ 1-2 ਘੰਟੇ, ਰਾਤ ਨੂੰ ਨਹੀਂ ਸੌਣਾ। ਗੁਰਬਾਣੀ 'ਚ ਵੀ ਸ਼ਬਦ ਆਉਂਦੇ, ਉਹ ਬਾਅਦ 'ਚ ਸਮਝ ਆਏਗਾ ਨਾ ਗੁਰਬਾਣੀ ਦੇ ਅਰਥ ਬਾਅਦ 'ਚ। ਜਦੋਂ ਤੁਸੀਂ ਇੱਕ ਜਿਹਨੇ ਆਪਣੇ ਸਰੀਰ ਤੇ ਘਾਲਿਆ ਹੈ, ਜਿਹਨੇ ਆਪਣੇ ਆਪ ਨੂੰ ਢਾਲਿਆ ਹੈ ਗੁਰੂ ਦੇ ਹਿਸਾਬ ਨਾਲ, ਉਹਦੇ ਨਾਲ ਨਹੀਂ ਰਹੋਗੇ, ਤੁਹਾਨੂੰ ਸਮਝ ਨਹੀਂ ਆਏਗੀ। ਹੁਣ ਤੇ ਉਹ।
ਇੱਥੇ ਲੈ ਲਓ ਤੁਸੀਂ ਮੇਰੇ ਤੋਂ।
ਕੋਈ ਨਹੀਂ। ਲੋ ਜੀ, ਇਧਰ ਪ੍ਰਸ਼ਾਦ ਦੀ ਵੀ ਦੇਖੋ ਪਹਿਲਾਂ ਸਨੈਪ ਪੈ ਰਹੀ ਆ, ਫਿਰ ਉਸ ਤੋਂ ਬਾਅਦ ਖਾਣਾ ਆ।
ਤੂੰ ਨਹੀਂ ਲੈਣਾ?
ਲਓ ਜੀ, ਇੱਧਰ ਮੱਥਾ ਟੇਕ ਲਿਆ ਤੇ ਲੰਗਰ ਛਕ ਲਿਆ ਤੇ ਹੁਣ ਚੱਲੇ ਆ ਜੀ ਵਾਪਸੀ। ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ। ਲੈਣਾ ਹੁਣ ਇਹ
ਧੱਕਾ ਮਾਰੋ ਤੇ ਜੋੜਾ ਪਿੱਛੇ ਕਰ ਲੈ, ਉੱਤੇ ਡਿੱਗਣਾ।
ਲੈਣਾ ਕੀ ਆ ਹੁਣ? ਲੈਣਾ ਕੀ ਆ? ਚਲੋ ਫਿਰ। ਲਓ ਜੀ, ਇੱਧਰ ਹੁਣ ਲੱਗੇ ਆ ਜੀ ਕਰਨ ਸ਼ਾਪਿੰਗ। ਦੇਖੋ ਹੁਣ ਕੀ ਲੈਣਾ ਇਹਨਾਂ ਨੇ, ਕੁੜੀਆਂ ਨੇ। ਹਾਂਜੀ, ਤੁਸੀਂ ਲੈਣਾ ਕੁਛ?
ਨਾ।
ਦੇਖ ਲਓ।
ਕੁਝ ਲੈਣੀ ਮੈਂ ਨਹੀਂ ਲੈਣਾ।
ਹੈਂ?
ਮੈਂ ਕੁਛ ਨਹੀਂ ਲੈਣਾ। ਮੈਂ ਕਦੇ ਅੱਜ ਮੈਂ ਘਰ ਦੀ ਚੀਜ਼ ਮਾੜੀ ਮੋਟੀ ਕੋਈ ਖਰੀਦ ਲਾਂ।
ਚਲੋ ਦੇਖਦੇ ਆ ਉਹਨਾਂ ਨੂੰ ਕੀ ਪਸੰਦ ਆਉਂਦਾ ਆ।
ਚੈਨ ਚੂਨ ਲੈ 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 ਲੋ।
ਹੋਰ ਹੋਰ ਕੀ ਲਿਆ ਦਿਖਾਓ।
ਆ ਲੈ ਲਈਏ ਇੱਕ।
ਮੈਂ ਕਿਹਾ ਤੁਹਾਡੇ ਚੈਨ ਦੇ ਚੱਕਰ ਵਿੱਚ ਸਾਨੂੰ ਚੈਨ ਨਹੀਂ ਲੈਣ ਦਿੰਦੀਆਂ ਇਹ।
ਲਓ,
ਦਿਖਾਈ ਮਾੜੇ ਆ। ਆਹ ਵਾਲਾ ਪਾਂਡਾ ਲੈ ਲਾ ਵੇ। ਉਹ ਬੈਠਾ ਹੈ।
ਉਹ ਦੋ ਸੇਮ ਸੇਮ ਨਹੀਂ ਹੋ ਜਾਣੇ ਭਾਂਡੇ?
ਥੋੜਾ ਫਰਕ ਆ।
ਫਿਰ ਕੀ ਹੋਇਆ? ਥੋੜਾ ਫਰਕ ਆ, ਉਹ ਖੜਾ ਹੈ।
ਚਲੋ ਲੈ ਲਓ ਜੋ ਫਟਾਫਟ ਲੈ ਲਓ ਜੋ ਲੈਣਾ। ਚਲੋ ਜੀ, ਇਹਨਾਂ ਨੂੰ ਲੈ ਲੈਣ, ਸ਼ਾਪਿੰਗ ਕਰ ਲੈਣ ਤੇ ਫਿਰ ਆਪਾਂ ਪਹੁੰਚਦੇ ਆ ਜੀ ਕਰਤਾਰਪੁਰ ਤੇ ਮਿਲਦੇ ਆ ਜੀ ਫਿਰ ਘਰ ਪਹੁੰਚ ਗਏ ਹੁਣ। ਦੇਖੋ ਜੀ ਬ੍ਰੇਸਲੇਟ।
ਤੇ ਚੈਨੀਆਂ ਵੀ ਆਉਂਦੀਆਂ, ਇਸ ਕਰਕੇ ਪੁੱਛ ਰਹੀ ਹਾਂ।
ਦੇਖੋ।
ਪੁੱਛ ਲਾ, ਪੁੱਛ ਲਾ, ਪੁੱਛ ਲਾ, ਜੋ ਲੈਣਾ ਲੈ ਲਾ। ਲਓ ਜੀ, ਰਸ਼ ਬਹੁਤ ਅੱਜ ਹਨਾ।
ਬਹੁਤ ਜ਼ਿਆਦਾ।
ਹਾਂ, ਤੇ ਚਲੋ ਚੱਲੀਏ ਹੁਣ, ਚੱਲੀਏ ਘਰ ਨੂੰ।
ਕੀ ਲੈਣਾ?
ਹੋਰ ਹੋਰ ਲੈ ਲੈਣ, ਫਿਰ ਚੱਲਦੇ ਆ ਘਰ ਪਹੁੰਚ ਕੇ ਮਿਲਦੇ ਆ ਹੁਣ ਕਰਤਾਰਪੁਰ ਹੀ।
ਹਾਂਜੀ, ਟੋਫੀਆਂ ਲੈ ਲੈਂਦੇ।
ਟੌਫੀਆਂ ਲੈਣੀਆਂ ਆ ਦੇਖ।
ਪੁਰਾਣੀਆਂ ਟੌਫੀਆਂ ਹੀ ਖਾਈ ਦੀਆਂ ਸੀਗੀਆਂ, ਕਾਲੇ ਲੂਣ ਵਾਲੀਆਂ।
ਆਹੋ, ਕਾਲੇ ਲੂਣ ਵਾਲੀਆਂ ਲੈਣੀਆਂ।
ਹੈ ਲੈ ਲੈਂਦੇ ਆ, ਕੋਈ ਨਹੀਂ। ਆ ਮਿੱਠੀਆਂ ਨਿੱਕੀਆਂ ਨਿੱਕੀਆਂ ਜਿਹੀਆਂ।
ਆਹੋ, ਅੱਗੇ ਪੈਕਟਾਂ ਜਿਹੀਆਂ ਹੁੰਦੀਆਂ ਸੀ।
ਆਹਾ, ਪੈਕਟਾਂ ਜਾਂਦੀਆਂ ਹੁੰਦੀਆਂ ਸੀਗੀਆਂ। ਹਮ ਪਾਪੜ। ਚਲੋ ਦੇਖ, ਆ ਦੇਖ,
ਗਾਇਸ ਦੇਖੋ, ਲੈਣੀ ਹੈ ਕਾਲੀਆਂ ਟੌਫੀਆਂ?
ਲੈ ਲੈਂਦੇ ਆ।
ਇੱਧਰ ਦੇਖੋ ਹਮਾਰਾ ਪਾਂਡਾ।
ਚਲੋ
ਮਛੜੀ ਔਰ ਮਾਈਨਸ
ਹਾਂ, ਚਲੋ ਠੀਕ ਆ, ਲੈ ਲਓ, ਲੈ ਲਓ, ਦੋ ਲੈ ਲਓ। ਚਲੋ ਜੀ,
ਸੰਤਰੇ ਵਾਲੀ
ਸੰਤਰੀਆਂ।
ਇੱਕ ਰੱਖੋ, ਇੱਕ ਹੀ ਪਾਕਟ ਰਹਿ ਗਿਆ।
ਹਾਂ, 10-10 ਰੁਪਏ ਸਾਰੇ ਹੈ ਨਾ।
ਇਹ ਵੀ 10 ਦਾ ਹੀ।
ਚਲੋ
ਇੱਕ ਲੇਡੀਜ਼ ਆ।
ਲੈ ਲਈ ਜੁੱਤੀ।
ਹੋਰ
ਚਲੋ ਲਓ ਜੀ, ਬਹੁਤ ਰਸ਼ ਹੈ ਜੀ। ਤੇ ਚਲੋ ਹੁਣ ਬਣੇ ਰਹੀਓ ਬਲੌਗ ਨਾਲ। ਤੇ ਦੋ ਤਿੰਨ ਵਾਰੀ ਮੈਂ ਕਹਿਤਾ ਆ ਵੀ ਕਰਤਾਰਪੁਰ ਪਹੁੰਚ ਕੇ ਮਿਲਦੇ ਆ। ਹੈਂ
ਆਹੋ,
ਦੇਖੋ ਜੀ, ਹੁਣ ਇੱਧਰ ਆ ਕੇ ਲੱਗੇ ਆ ਜੀ ਸਾਰੇ ਜਣੇ ਖਾਣ ਬੇਲਪੁਰੀ। ਹੈਂ ਆਹ ਦੇਖੋ ਉਹ ਬਰੇ ਕਰਕੇ ਖਾਂਦੀ ਪਈ। ਆਹ ਕੁੜੀ ਸਾਡੀ ਜਿਹੜੀ ਹੈ ਨਾ, ਇਹ ਬਹੁਤ ਸਾਨੂੰ ਤੰਗ ਕਰਦੀ ਆ, ਇਹਦੇ ਕਰਕੇ ਫਿਰ। ਹਾਂ ਮੋਟੀ ਕਿੱਦਾਂ
ਲਓ ਜੀ, ਦੇਖ ਸਕਦੇ ਆ ਜੀ, ਮੈਨੂੰ ਕਹਿੰਦੀ ਮੈਂ ਮੋਹਰੇ ਬੈਠਣਾ ਆ ਪਾਪਾ ਦੇ ਕੋਲ। ਇੱਧਰ ਦੇਖੋ ਜੀ, ਮੋਹਰੇ ਬੈਠੀ। ਮੈਂ ਕਿਹਾ ਵੀ ਬੈਲਟ ਲਾ ਕੇ ਬਹਿਣਾ ਪੈਣਾ ਆ। ਇੱਧਰ ਇਹ ਬੈਠ ਕੇ ਸਾਨੂੰ ਕਰ ਦਿੱਤਾ ਆ ਪਿੱਛੇ, ਹਨਾ ਵੀ। ਪਰ ਅਸੀਂ ਤਾਂ ਉੱਦਾਂ ਵੀ ਪਿੱਛੇ ਬਹਿੰਦੇ ਆ ਹਜੇ।
ਹਮੇਸ਼ਾ ਮੋਰੇ ਬਹਿੰਦੀ ਆ?
ਆਹੋ, ਅੱਜ ਵੀ ਕੋਈ ਗੱਲ ਨਹੀਂ, ਮੈਨੂੰ ਫਰਕ ਨਹੀਂ ਹੈਗਾ।
ਅੱਜ ਪਿੱਛੇ ਖੜਾ ਪੈ ਗਿਆ।
ਮੈਂ ਪਿੱਛੇ ਬਹਿ ਜਾਵਾਂ, ਮੋਹਰੇ ਬਹਿ ਜਾਵਾਂ, ਮੈਨੂੰ ਕੋਈ ਫਰਕ ਨਹੀਂ ਹੈਗਾ। ਇਹਨੂੰ ਹੁੰਦਾ ਮੈਨੂੰ ਗਰਮੀ ਲੱਗਦੀ
ਫਰਕ ਮੈਨੂੰ ਫਰਕ ਪੈਂਦਾ ਜੇ ਮੈਂ ਪਿੱਛੇ ਬਹਿ ਜਾਵਾਂ।
ਤੁਸੀਂ ਤਾਂ ਚਲਾਉਣੀ ਆ ਗੱਡੀ।
ਪਾਪਾ ਤਾਂ ਕਦੇ ਪਿੱਛੇ ਬੈਠੇ ਨਹੀਂ ਹੈਗੇ।
ਬਲੌਗ ਬਣਾਉਣੀ ਸੀ ਕਿ ਬੰਦ ਕਰਤਾ?
ਵਲੌਗ ਬਣਾਉਂਦੇ ਆ।
ਅੱਛਾ ਆਪਣਾ।
ਮੈਂ ਕਿਹਾ ਇੱਥੇ ਬੈਠ ਜੀ ਮਾੜੀ
ਹੈ ਜੀ, ਤੁਸੀਂ ਪਿੱਛੇ ਬੈਠ ਜਾਓਗੇ?
ਹਾਂਜੀ, ਬਈ ਚਲਾਉਣੀ ਪੈਣੀ ਤੈਨੂੰ ਗੱਡੀ।
ਮੈਨੂੰ ਨਹੀਂ ਆਉਂਦੀ ਭਰਾਵਾ ਚਲਾਉਣੀ।
ਦੀਵਾ ਬੈਠੂਗੇ ਮੈਂ ਪਿੱਛੇ।
ਹੁਣ ਜਾਂਦੇ ਆ ਜੀ ਆਪਾਂ ਹੁਣ ਘਰ ਨੂੰ, ਤੇ ਨਿਆਣਿਆਂ ਨੇ ਸਮਾਨ ਸਮੂਨ ਜਿਹੜਾ ਜਿਹੜਾ ਲੈਣਾ ਸੀਗਾ। ਹੈ
ਚਾਰ ਪੰਜ ਵਾਰੀ ਕਹਿਤਾ ਆ ਘਰ ਜਾ ਕੇ ਮਿਲਦੇ, ਘਰ ਜਾ ਕੇ ਮਿਲਦੇ, ਫੇਰ ਬਲੌਗ ਬਣਾਉਣ ਲੱਗ ਪੈਂਦੇ ਆ।
ਚਲੋ ਜੀ ਠੀਕ ਆ, ਬਣੇ ਰਹੀਓ ਸਾਡੇ ਬਲੌਗ ਨਾਲ, ਮਿਲਦੇ ਆ ਜੀ ਤੁਹਾਨੂੰ ਜਾ ਕੇ ਫਿਰ।
ਤੇ 4 ਵੱਜ ਗਏ ਆ ਜੀ ਤੇ ਆਪਾਂ ਹੁਣ ਆ ਗਏ ਆ ਜੀ ਘਰੇ। ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਬਹੁਤ ਵਧੀਆ ਦਰਸ਼ਨ ਹੋਏ ਔਰ ਸੰਗਤ ਬਹੁਤ ਸੀ, ਲੰਗਰ ਵੀ ਬਹੁਤ ਟੇਸਟੀ ਸੀਗਾ।
ਸੰਗਤ ਬਹੁਤ ਸੀ।
ਤੇ ਚਲੋ ਹੁਣ ਬਣੇ ਰਹੀਓ ਬਲੌਗ ਨਾਲ ਜੀ। ਅਸੀਂ ਚੱਲੀਏ ਹੁਣ ਆਪਣੇ ਆਪਣੇ ਕਰੀਏ ਚੱਲ ਕੇ ਕੰਮ, ਤੇ ਮੈਂ ਚੱਲਾਂ ਦੁਕਾਨ ਤੇ, ਪਾਣੀ ਪੀਣਾ ਮੈਂ। ਹਾਂ, ਤੇ ਫਿਰ ਆਪਾਂ ਸਬਜ਼ੀ ਭਾਜੀ ਲਿਆ ਕੇ ਤੇ ਫਿਰ ਮੈਂ ਆਪਣੇ ਦੁਕਾਨੇ ਜਾਵਾਂ। ਚਲੋ ਆਓ ਚੱਲੀਏ ਫਿਰ।
ਲਓ ਜੀ, ਇੱਧਰ ਟਾਈਮ ਵੱਜ ਗਏ ਸ਼ਾਮ ਦੇ 7 ਤੇ ਉਸ ਤੋਂ ਬਾਅਦ ਆਪਾਂ ਕੋਈ ਵਲੌਗ ਨਹੀਂ ਬਣਾਇਆ ਹਨਾ।
ਹਾਂ, ਹੁਣ ਲੱਗੇ ਆ ਗੋਭੀ ਵਾਲੀ ਪਰੌਂਠੀ ਬਣਾਉਣ।
ਤੇ ਕੀਤਾ ਤਾਂ ਬਹੁਤ ਕੁਛ ਆ ਗਿਆ, ਪਰ ਆਪਾਂ ਵਲੌਗ ਨਹੀਂ ਬਣਾਇਆ।
ਮੈਂ ਕਿੰਨੇ ਕੁਝ ਕੀਤਾ ਆਪਾਂ, ਕਿੰਨੇ ਕੱਪੜੇ ਸਾਂਭੇ, ਝਾੜ ਝੂੜ ਬਣਾਏ, ਬਹੁਤ ਕੰਮ ਕੀਤੇ ਅਸੀਂ ਹਨਾ, ਇੰਟਰਲੋਕ ਕੀਤੇ, ਸੂਟ ਸਾਟ ਸਾਰਾ ਕੰਮ ਅਸੀਂ ਕਰ ਲਿਆ।
ਅਲਮਾਰੀਆਂ 'ਚ ਹੋਰ ਮਾਸੜ ਜੀ ਦੀ ਪਲਕ ਦੀ ਅਲਮਾਰੀ ਸਵਾਰੀ ਤੁਸੀਂ, ਫਿਰ ਇੰਟਰਲੌਕ ਕੀਤਾ।
ਹੋਰ ਵੀ ਕੱਪੜੇ ਕੁਪੜੇ ਸਾਰੇ ਸਵਾਰੇ ਆ ਕੇ। ਇੱਥੋਂ ਮੈਂ ਅਲਮਾਰੀਆਂ ਸਾਰੀਆਂ ਸੈੱਟ ਕੀਤੀਆਂ, ਗਰਮ ਕੱਪੜੇ।
ਦਿੰਨੀ ਪੁੱਤ।
ਤੇ ਇੱਧਰ ਹੋ ਰਹੀ ਆ ਹੁਣ।
ਇਹਨੂੰ ਜੀਰੇ ਤੇ ਜਵੈਣ ਦਾ ਤੜਕਾ ਲਾਤਾ ਆ ਮੈਂ, ਹਰੀ ਮਿਰਚ ਵਿੱਚ ਪਾਤੀ ਆ। ਹੁਣ ਇਹਦੇ ਵਿੱਚ ਪਾਉਣੀ ਆ ਗਰਮ ਮਸਾਲਾ। ਗੋਭੀ ਪਾਣੀ ਬਹੁਤ ਛੱਡਦੀ ਆ। ਵਿੱਚ ਪਾਉਣੀ ਆ ਨਮਕ ਤੇ ਥੋੜੀ ਜਿਹੀ ਪਾਣੀ ਕਾਲੀ ਮਿਰਚ, ਮਾੜਾ ਜਿਹਾ ਪਾਇਆ ਮੈਂ ਅਦਰਕ ਕੱਦੂਕਸ਼ ਕਰਕੇ। ਕਰਾਰੇ ਜਿਹੇ ਬਣਾਉਣੇ ਆ ਹਨਾ। ਥੋੜੀ ਜਿਹੀ ਪਾਣੀ ਵਿੱਚ ਹਿੰਗ, ਤਾਂ ਕਿ ਇਹ ਸਾਨੂੰ ਬਾਏ ਨਾ ਕਰੂਗੇ। ਕਿੰਨੇ ਹੀ ਦਿਨ ਹੋ ਗਏ ਇਹ ਮੰਗਦੇ ਆ, ਕਹਿੰਦੇ ਪਰੌਂਠੇ। ਸਵੇਰੇ ਸਵੇਰੇ ਟਾਈਮ ਨਹੀਂ ਹੁੰਦਾ, ਦੁਪਹਿਰ ਨੂੰ ਕੋਈ ਰੋਟੀ ਚੱਜ ਨਾਲ ਖਾਂਦਾ, ਕੋਈ ਨਹੀਂ ਖਾਂਦਾ। ਬਸ ਖਲਾਰਾ ਚੱਕ ਸਾਰਾ ਇੱਥੋਂ ਹਨਾ।
ਹੋਰ ਕੀ, ਇਹਨੂੰ ਮਿਕਸ ਕਰ ਲਓ ਤੁਸੀਂ ਪਹਿਲਾਂ।
ਤੋਂ ਪਹਿਲਾਂ ਇਹਨੂੰ ਮਿਕਸ ਕਰਾਂ। ਬੱਲੂ, ਦਿੰਨੇ ਆ ਪੁੱਤ। ਚੌਲ ਪਏ ਸੀਗੇ, ਬੱਲੂ ਨੂੰ ਤੋੜ ਕੇ ਦਿੱਤੇ ਆ, ਥੋੜੇ ਜਿਹੇ ਦਿੱਤੇ ਆ ਵੀ ਦੇ ਜਾ ਉਹਨੂੰ।
ਲਿਆਓ ਮੈਂ ਦੇ ਕੇ ਆਵਾਂ। ਹਾਂ, ਮੈਂ ਦੇ ਕੇ ਆਉਣੀ, ਚਲੋ।
ਲੋ ਜੀ, ਮਟੀਰੀਅਲ ਆਪਾਂ ਸਾਰਾ ਬਣਾ ਕੇ ਇਹਦੇ ਵਿੱਚ ਰੱਖ ਦਿੱਤਾ ਆ ਤਾਂ ਕਿ ਇਹ ਠੰਡਾ ਹੋ ਜਾਵੇ। ਤੇ ਭਾਫਾਂ ਬਹੁਤ ਨਿਕਲਣ ਡਈਆਂ ਆ। ਹਾਂਜੀ, ਪੈਰ ਪੂਰ ਧੋ ਲਏ ਆ ਕੇ?
ਹਾਂਜੀ ਹਾਂਜੀ, ਧੋ ਲੈ ਜੀ, ਧੋ ਲੈ।
ਬੈਠੇ ਆ, ਅੱਜ ਗੋਭੀ ਵਾਲੇ ਪਰੌਂਠੇ ਖਾਣੇ ਆ। ਤੜਕਾ ਲਾ ਕੇ ਰੱਖਿਆ ਹੀ ਆ ਸਾਰਾ ਕੁਝ, ਸਾਰਾ ਕੁਝ ਪਾਤਾ, ਕਾਲੀ ਮਿਰਚ, ਅਦਰਕ, ਜੀਰਾ, ਜਵੈਣ ਤੇ ਹਿੰਗ, ਸਾਰਾ ਕੁਝ ਪਾ ਕੇ ਮਟੀਰੀਅਲ ਸਾਰਾ ਬਣਾ ਕੇ ਰੱਖਿਆ ਹੀ ਆ। ਹੁਣ ਤੁਸੀਂ ਇਹ ਦੱਸੋ, ਰੋਟੀ ਤੁਸੀਂ ਬਣਾਣੀ ਕਿ ਮੈਂ ਬਣਾਵਾਂ?
ਚਾਹ ਦੇ ਨਾਲ ਰੋਟੀ ਮੈਂ ਬਣਾਣੀ, ਮੰਮੀ ਕਹਿੰਦੇ।
ਚਲੋ ਜੀ, ਠੀਕ ਆ, ਫਿਰ ਖਾਂਦੇ ਆ ਗੋਭੀ ਵਾਲੇ ਪਰੌਂਠੇ, ਨਾਲੇ ਸਾਡੇ ਨਾਲ ਬਣੇ ਰਹੀਓ, ਫਿਰ ਤੁਹਾਨੂੰ ਵੀ ਦਿਖਾਲਦੇ ਆ ਜੀ ਕਿੱਦਾਂ ਦੇ ਬਣਦੇ ਆ।
ਲਓ ਜੀ, ਇੱਧਰ ਆ ਗਈ ਹੈ ਜੀ ਸਾਡੀ ਗੋਭੀ ਵਾਲੀ ਪਰੌਂਠੀ। ਓਏ ਹਾਏ ਹਾਏ, ਗਰਮਾ ਗਰਮ ਧੂੰਆਂ ਨਿਕਲਦਾ ਪਿਆ ਤੇ ਨਾਲ ਆ ਗਈ ਹੈ ਜੀ ਚਾਹ। ਤੇ ਲੋ ਜੀ, ਆਪਾਂ ਲੱਗੇ ਆ ਸ਼ੁਰੂ ਕਰਨ ਤੇ ਤੁਸੀਂ ਵੀ ਲੈ ਆਓ ਵੀ ਆਪਣੀ ਆਪਣੀ ਸਾਰੇ ਜਣੇ ਹੁਣ। ਤੇ ਚਲੋ ਖਾ ਕੇ ਮਿਲਦੇ ਆ ਜੀ ਫਿਰ। ਆਪਾਂ ਤਾਂ ਖਾ ਕੇ ਹੋ ਗਏ ਆ ਜੀ ਵਿਹਲੇ।
ਪਹਿਲਾਂ ਇਹਨਾਂ ਨੂੰ ਖਵਾਤੀ ਮੈਂ, ਤੁਹਾਨੂੰ ਤਾਂ ਇਹਨਾਂ ਨੂੰ।
ਅੱਛਾ ਹਾਂਜੀ, ਕਿੱਦਾਂ ਦੀ ਲੱਗੀ ਕੁੜੀਏ? ਸਵਾਦ ਸੀਗੀ? ਹਾਂਜੀ, ਤੁਹਾਨੂੰ ਕਿੱਦਾਂ ਦੀ ਲੱਗੀ ਜੀ?
ਬਹੁਤ ਸਵਾਦ।
ਬਹੁਤ ਟੇਸਟੀ ਬਣੀ ਆ ਪਰੌਂਠੀਆਂ। ਪਤਾ ਕੀ ਗੱਲ ਆ, ਇੱਕ ਆਪਾਂ ਖਾਧੀਆਂ ਬਹੁਤ ਚਿਰ ਬਾਅਦ ਆ।
ਹਾਂ, ਔਰ ਪਤਾ ਕੀ ਆ, ਬਸ ਮੈਂ ਥੋੜ੍ਹਾ ਲੈਣੀ ਆ। ਉਹ ਨਹੀਂ ਨਹੀਂ
ਉਹ ਭੁਲੇਖਾ ਲੱਗ ਗਿਆ। ਚਲੋ ਕੋਈ ਗੱਲ ਨਹੀਂ, ਪਈ ਰਹਿਣ ਦਿਓ। ਹਾਂ
ਮੰਮੀ, ਕੋਈ ਨਹੀਂ, ਜੇ ਬਣੀ ਆ ਤਾਂ ਰਹਿਣ ਦਈਓ ਕਹਿੰਦੇ।
ਹਾਂ ਹਾਂ, ਬੋਲੋ ਕੀ ਕਹਿਣ ਲੱਗੇ ਸੀ? ਚੇਤਾ ਭੁੱਲ ਗਈ ਗੱਲ ਮੈਨੂੰ ਲੱਗਦਾ।
ਇਹਨੂੰ ਆਪਾਂ ਤੜਕਾ ਲਾ ਕੇ ਬਣਾਇਆ ਆ, ਇਸ ਕਰਕੇ ਨਾ ਸਵਾਦ ਬਣਿਆ ਤੇ ਕੱਲੀ ਕੱਲੀ ਏਦਾਂ ਬਣਦੀ ਆ।
ਹਾਂ, ਆ ਬਹੁਤ ਸਵਾਦ ਬਣੀ ਆ, ਗਰਮਾ ਗਰਮ ਮਜ਼ਾ ਆ ਗਿਆ ਖਾ ਕੇ।
ਉਦਾਂ ਤਾਂ ਪਾਣੀ ਜਿਹਾ ਛੱਡ ਜਾਂਦੀ ਆ ਗੋਭੀ।
ਹਾਂ ਚਲੋ ਫੇਰ ਕਰਦੇ ਆ ਬਲੌਗ the and ਇਸ ਤੋਂ ਬਾਅਦ, ਰੋਟੀ ਪਾਣੀ ਖਾ ਲਓ ਪਹਿਲਾਂ। ਲਓ ਜੀ, ਇੱਧਰ ਟਾਈਮ ਹੋ ਗਿਆ ਜੀ 10:30 ਦਾ ਤੇ ਹੁਣ ਆਪਾਂ ਵੀ ਲੱਗੇ ਆ ਜੀ, ਹੁਣ ਲਮਲੇਟ ਲੱਗੇ ਆ ਜੀ ਸੌਣ। ਤੇ ਚਲੋ ਜੀ ਕਰੋ ਜੀ ਲਾਮਲੇਟ।
ਲਾਮਲੇਟ, ਲਮਲੇਟ ਨਹੀਂ, ਲਾਮਲੇਟ।
ਚਲੋ ਜੀ ਕਰੋ ਬਲੌਗ the and
ਚਲੋ ਜੀ, ਕਰਦੇ ਹਾਂ ਅੱਜ ਦੇ ਬਲੌਗ ਦਾ ਇੱਥੇ ਐਂਡ। ਮਿਲਦੇ ਹਾਂ ਤੁਹਾਨੂੰ ਕੱਲ ਫਿਰ ਇੱਕ ਨਵੇਂ ਬਲੌਗ 'ਚ। ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਬਲੌਗ ਕਿੱਦਾਂ ਦੇ ਲੱਗਦੇ ਆ। ਚਲੋ ਜੀ, ਮਿਲਦੇ ਹਾਂ ਕੱਲ ਫਿਰ ਇੱਕ ਤੁਹਾਨੂੰ ਨਵੇਂ ਬਲੌਗ।
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.